ਬੋਲੇ ਸੋ ਨਿਹਾਲ।
ਬਾਬਾ ਜਰਨੈਲ ਸਿੰਘ ਜੀ ਹੋਣੀ, ਉਹਨਾਂ ਵੱਲੋਂ ਜਿਹੜੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਲੈਣ ਵਾਲੇ ਨਿਸ਼ਾਨਚੀ ਸਿੰਘ ਆ, ਉਹਨਾਂ ਨੂੰ ਆਓ ਜੀ, ਇਹ ਜੈਕਾਰੇ ਦੇ ਨਾਲ ਅੱਜ ਕੇ ਜੈਕਾਰੇ ਜਾਵੇ ਨੇ, ਹੌਲ ਹੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਅਕਾਲ। ਆਓ ਜੀ, ਆਓ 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 ਆਓ, ਹੱਥ ਕੇ ਜਰਾ। ਸੋ ਬਹੁਤ ਬਹੁਤ ਧੰਨਵਾਦ ਜੀ।
ਸਿਰ ਧਰ ਤਲੀ ਗਲੀ ਮੇਰਿਆ, ਸਿਰ ਧਰ ਤਲੀ ਗਲੀ ਮੇਰਿਆ, ਸਿਰ ਧਰ ਤਲੀ ਗਲੀ ਮੇਰਿਆ, ਸਿਰ ਧਰ ਤਲੀ ਗਲੀ ਮੇਰਿਆ। ਪ੍ਰੇਮ ਖੇਲਣ ਕਾ ਚਾਉ ਚਾਚਾ, ਪ੍ਰੇਮ ਖੇਲਣ ਕਾ ਚਾਉ, ਪ੍ਰੇਮ ਖੇਲਣ।
ਕਾ ਚਾਓ, ਪ੍ਰੇਮ ਖੇਲਣ ਕਾ ਚਾਓ, ਗਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਗਲੀ ਗਲੀ ਮੇਰੀ ਆਓ, ਧਰ ਤਲੀ ਗਲੀ ਮੇਰੀ ਆਓ, ਗਲੀ ਮੇਰੀ ਆਓ, ਗਲੀ ਮੇਰੀ ਆਓ, ਗਲੀ ਮੇਰੀ ਆਓ, ਗਲੀ ਮੇਰੀ ਆਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਗਾਓ, ਪਰਿਓ ਨਿਸ਼ਾਨੇ ਗਾਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਗਾਓ, ਪਰਿਓ ਨਿਸ਼ਾਨੇ ਗਾਓ। ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ। ਅਬ ਦੂਜਨ ਕੋ ਦਾਉ। ਸਿਰ ਧਰ ਤਲੀ ਗਲੀ ਮੇਰੀ ਆਓ, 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 ਗਲੀ ਮੇਰੀ ਆਓ, ਗਲੀ ਮੇਰੀ ਆਓ, ਗਲੀ ਮੇਰੀ ਆਓ, ਗਲੀ ਮੇਰੀ ਆਓ। ਕਬਹੂ ਨਾ ਛਾਡੇ ਖੇਤ, ਕਬਹੂ ਨਾ ਛਾਡੇ ਖੇਤ, ਕਬਹੂ ਨਾ ਛਾਡੇ ਖੇਤ, ਕਬਹੂ ਨਾ ਛਾਡੇ ਖੇਤ। ਸਿਰ ਧਰ ਤਲੀ ਗਲੀ ਮੇਰੀ ਆਓ, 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 ਸਿਰ ਧਰ ਤਲੀ ਗਲੀ ਮੇਰੀ ਆਓ। ਪ੍ਰੇਮ ਖੇਲਣ ਕਾ ਚਾਓ ਜਾਤਾ, ਪ੍ਰੇਮ ਖੇਲਣ ਕਾ ਚਾਓ, ਗਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, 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 ਗਲੀ ਮੇਰੀ ਆਓ। ਵਾਹਿਗੁਰੂ। ਮਨਸੂਰ ਨਾਸਰੋ ਮਨਸੂਰ, ਨਾਸਰੋ ਮਨਸੂਰ, ਨਾਸਰੋ ਮਨਸੂਰ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਕੇਸ ਜੀ ਮਨਜ਼ੂਰ, ਕੇਸ ਜੀ ਮਨਜ਼ੂਰ, ਕੇਸ ਜੀ ਮਨਜ਼ੂਰ, ਕੇਸ ਜੀ ਮਨਜ਼ੂਰ। ਗੁਰੂ ਗੋਬਿੰਦ ਸਿੰਘ, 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 ਗੁਰੂ ਗੋਬਿੰਦ ਸਿੰਘ। ਹੱਕ ਦਾ ਮਨਜ਼ੂਰ, ਹੱਕ ਦਾ ਮਨਜ਼ੂਰ, ਹੱਕ ਦਾ ਮਨਜ਼ੂਰ, ਹੱਕ ਦਾ ਮਨਜ਼ੂਰ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ, ਜੁਮਲਾ ਫੈਜ਼ ਨੂਰ, ਜੁਮਲਾ ਫੈਜ਼ ਨੂਰ, ਜੁਮਲਾ ਫੈਜ਼ ਨੂਰ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ, ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ, ਗੁਰੂ ਗੋਬਿੰਦ ਸਿੰਘ। ਹੱਕ ਦਾ ਮਨਜ਼ੂਰ, ਗੁਰੂ ਗੋਬਿੰਦ ਸਿੰਘ, ਹੱਕ ਦਾ ਮਨਜ਼ੂਰ, ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਦਾ, ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਦਾ, ਗੁਰੂ ਗੋਬਿੰਦ ਸਿੰਘ। ਸ਼ਾਹੇ ਸ਼ਾਹਨਸ਼ਾਹ, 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 ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਰਾਜਾਨ ਰਾਜ ਭਾਨਾਨ ਭਾਨ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਦੇਵਾਨ ਦੇਵ ਉਪਮਾ ਮਹਾਨ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਰਾਜਨ ਮੈਂ ਤੂੰ ਰਾਜਾ ਕਹੀਐ, ਰਾਜਨ ਮੈਂ ਤੂੰ ਰਾਜਾ ਕਹੀਐ। ਘੁੰਮਨ ਮੈਂ ਭੂਮਾ, ਘੁੰਮਨ ਮੈਂ ਭੂਮਾ, ਘੁੰਮਨ ਮੈਂ ਭੂਮਾ, ਘੁੰਮਨ ਮੈਂ ਭੂਮਾ। ਠਾਕੁਰ ਮੈਂ ਠਕੁਰਾਈ ਤੇਰੀ, ਠਾਕੁਰ ਮੈਂ ਠਕੁਰਾਈ ਤੇਰੀ। ਘੁੰਮਣ ਸਿਰ ਘੁਮਾ, ਘੁੰਮਣ ਸਿਰ ਘੁਮਾ, ਘੁੰਮਣ ਸਿਰ ਘੁਮਾ, ਘੁੰਮਣ ਸਿਰ ਘੁਮਾ। ਪਿਤਾ ਮੇਰੋ ਬਡੋ ਧਨੀ ਅਗਮਾਨ, ਪਿਤਾ ਮੇਰੋ ਬਡੋ ਧਨੀ ਅਗਮਾਨ, ਪਿਤਾ ਮੇਰੋ ਬਡੋ ਧਨੀ ਅਗਮਾਨ। ਪਿਤਾ ਮੇਰੋ ਬਡੋ ਧਨੀ ਅਗਮਾਨ। ਉਸਤਤ ਕਵਨ ਕਰੀਜੈ ਕਰਤੇ, ਉਸਤਤ ਕਵਨ ਕਰੀਜੈ ਕਰਤੇ। ਵੇਖ ਰਹੇ ਬਿਸਮਾ, ਵੇਖ ਰਹੇ ਬਿਸਮਾ, ਵੇਖ ਰਹੇ ਬਿਸਮਾ, ਵੇਖ ਰਹੇ ਬਿਸਮਾ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਗੋਬਿੰਦ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਮਾਨਿਓ, ਗੁਰਾਂ ਕੀ ਦੇਣੀ, ਜੋ ਸਭ ਕੋ ਮਿਲ ਪਹੁੰਚੈ, ਬੋਲ ਸ਼ਬਦ ਰਹੇ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਬਾਕੀ ਰਹਿ ਨਾ ਹੋਵੇ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਵੇ, ਬਚੇ ਸ਼ਰਨ ਜੋ ਹੋਵੇ, ਬਚੇ ਸ਼ਰਨ ਜੋ ਹੋਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਬੋਲੇ ਸੋ ਨਿਹਾਲ। ਸਤਿ ਸ੍ਰੀ।
ਸਤਿ ਸ੍ਰੀ ਅਕਾਲ।
ਮਹੱਲੇ ਦੀ ਆਰੰਭਤਾ ਕਰਕੇ ਗੁਰਦੁਆਰਾ ਜੰਡਸਰ ਸਾਹਿਬ ਹੁੰਦਿਆਂ ਗੁਰਦੁਆਰਾ ਮਹੱਲ ਸਾਹਿਬ ਜੀ ਸਾਹਿਬ ਜੀ ਦੇ ਪਾਵਨ ਸਥਾਨਾਂ ਤੇ ਆ ਕੇ ਜੋੜ ਮੇਲੇ ਦੀ ਸ਼ੁਕਰਾਨੇ ਦੀ ਸੰਪੂਰਨਤਾ ਦੀ ਅਰਦਾਸ ਕੀਤੀ। ਸੋ ਇਸੇ ਮਰਜ਼ਾਦਾ ਨੂੰ ਕਾਇਮ ਰੱਖਦੇ ਅੱਜ ਜੋ ਮਹੱਲਾ ਕੱਢਿਆ ਗਿਆ। ਮਹੱਲਾ ਕੱਢਣ ਦਾ ਅਰਥ ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਦੇ ਵਿੱਚ ਦਰਜ ਕੀਤਾ ਹੈ। ਨਗਾਰੇ ਤੇ ਨਿਸ਼ਾਨਚੀਆਂ ਦੇ ਅਧੀਨ ਅਗਵਾਈ ਦੇ ਵਿੱਚ ਖਾਲਸਾ ਦਲ ਫੌਜੀ ਜੰਗਾਂ ਦੇ ਨਾਲ, ਫੌਜੀ ਢੰਗ ਦੇ ਨਾਲ ਸਜ ਧਜ ਕੇ ਇੱਕ ਪਾਵਨ ਸਥਾਨ ਤੋਂ ਦੂਸਰੇ ਸਥਾਨ ਤੇ ਪਹੁੰਚਣਾ, ਉਹਨੂੰ ਮਹੱਲਾ ਕੱਢਣਾ ਕਿਹਾ ਜਾਂਦਾ ਹੈ। ਹੋਲੇ ਦਾ ਅਰਥ ਹੁੰਦਾ ਹਮਲਾ ਕਰਨਾ, ਮਹੱਲੇ ਦਾ ਅਰਥ ਹੁੰਦਾ ਹੈ ਉਹ ਜਗ੍ਹਾ ਜਿਸ ਥਾਂ ਤੇ ਹਮਲਾ ਕਰਕੇ ਜਿੱਤ ਪ੍ਰਾਪਤ ਕਰਕੇ ਜਿਹੜਾ ਹੈ ਉਸ ਸਥਾਨ ਨੂੰ ਪ੍ਰਾਪਤ ਕਰਨਾ। ਕਲਗੀਧਰ ਪਿਤਾ ਜੀ ਨੇ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਮੁਰਦਾ ਹੋਈ ਮਨੁੱਖਤਾ ਦੇ ਅੰਦਰ, ਜਿਸ ਮਨੁੱਖਤਾ ਦੇ ਅੰਦਰੋਂ ਆਵਾਜ਼ ਆਉਂਦੀ ਸੀ ਸੇ ਲੜ ਪਾਏ, ਤੇ ਕਲਗੀਧਰ ਪਿਤਾ ਜੀ ਨੇ ਉਸ ਮਨੁੱਖਤਾ ਦੇ ਅੰਦਰ ਫਿਰ ਅਜਿਹੀ ਸੂਰਬੀਰਤਾ, ਨਿਰਭੈਤਾ, ਨਿਡਰਤਾ ਅਤੇ ਚੜ੍ਹਦੀ ਕਲਾ ਪੈਦਾ ਕਰਨ ਦੇ ਲਈ, ਆਪਣੇ ਸਵੈਮਾਨ ਦੇ ਅਹਿਸਾਸ ਕਰਾਉਣ ਦੇ ਲਈ ਸਤਿਗੁਰਾਂ ਨੇ ਅੰਮ੍ਰਿਤ ਵਾਟਾ ਤਿਆਰ ਕਰਕੇ ਜਿਹੜਾ ਮੁਰਦਾ ਕੌਮ ਦੇ ਵਿੱਚ, ਮਨੁੱਖਤਾ ਦੇ ਵਿੱਚ ਅਜਿਹਾ ਜੋਸ਼ ਭਰਿਆ, ਚਿੜੀਆਂ ਸੋ ਬਾਜ ਉਡਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ, ਖਾਲਸਾ ਪੰਥ ਦੀ ਸਿਰਜਣਾ ਕੀਤੀ। ਸੋ ਅੱਜ ਉਹ ਪਾਵਨ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਬੜੀ ਵੱਡੇ ਪੱਧਰ ਤੇ ਸਮੁੱਚੇ ਖਾਲਸਾ ਪੰਥ ਵੱਲੋਂ ਜਾਹੋ ਜਲਾਹੇ ਜਲਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰ, ਰਾਮ ਦੀ ਕਿਰਪਾ ਕਰਦਾ ਨਿਰਵਿਘਨਤਾ ਸਹਿਤ ਕਾਰਜ ਸੰਪੂਰਨ ਹੋਏ ਨੇ। ਸੋ ਅੱਜ ਦੇ ਇਸ ਪਾਵਨ ਦਿਹਾੜੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਮਾਨਯੋਗ ਜਥੇਦਾਰ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਵੱਲੋਂ, ਮੈਨੇਜਰ ਰਣਜੀਤ ਸਿੰਘ ਜੀ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇਸ ਮਹਾਨ ਕਾਰਜ ਦੇ ਵਿੱਚ, ਮਹਾਨ ਜੋੜ ਮੇਲੇ ਦੇ ਵਿੱਚ ਜਿਹੜਾ ਹੈ ਸੇਵਾਵਾਂ ਨਿਭਾਈਆਂ, ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਹੈ ਸਹਿਯੋਗ ਦਿੱਤਾ, ਸਭਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਦਿਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜੋ ਬਾਬਾ ਜੀ ਨੇ ਜਿਹੜਾ ਹੈ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਗੱਤਕੇ ਦੇ ਨੇਜੇਬਾਜ਼ੀ ਦੇ ਜੌਹਰ ਕਰਵਾਏ, ਸਿੰਘਾਂ ਨੇ ਮੁਕਾਬਲੇ ਕਰਵਾਏ। ਫਿਰ ਜਿਹੜੇ ਗੁਰੂ ਕੇ ਪਿਆਰਿਆਂ ਨੇ ਜਿੱਤਾਂ ਪ੍ਰਾਪਤ ਕੀਤੀਆਂ, ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ, ਕਲਗੀਧਰ ਪਿਤਾ ਜੀ ਨੇ ਮਾਨ ਸਨਮਾਨ ਦੇ ਕੇ ਨਿਵਾਜਿਆ ਸੀ। ਉਸੇ ਹੀ ਮਰਜ਼ਾਦਾ ਨੂੰ ਕਾਇਮ ਰੱਖਦੇ ਹਾਂ ਅੱਜ ਜੋ ਮਰਜ਼ਾਦਾ ਨਿਭਾਈ ਜਾਂਦੀ ਹੈ, ਨਿਸ਼ਾਨਚੀ ਸਿੰਘਾਂ ਦੀ ਜਿਹੜੀ ਰੇਸ ਲਗਵਾਈ ਜਾਂਦੀ ਹੈ, ਉਹਨਾਂ ਦੇ ਵਿੱਚ ਜਿਹੜਾ ਪਹਿਲਾ, ਦੂਜੇ, ਤੀਜੇ ਤੇ ਚੌਥੇ ਸਥਾਨ ਤੇ ਆਉਂਦੇ ਨੇ ਗੁਰੂ ਕੇ ਪਿਆਰੇ, ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੂੰ ਮਾਨ ਸਨਮਾਨ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਪੰਜ ਜਿਹੜਾ ਨਿਸ਼ਾਨਚੀ ਸਿੰਘਾਂ ਦੇ ਨਾਮ ਨੇ। ਮੈਂ ਬੇਨਤੀ ਕਰਾਂਗਾ ਮੈਨੇਜਰ ਸਾਹਿਬਾਨ, ਮੈਂਬਰ ਸਾਹਿਬਾਨ, ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ, ਕਥਾ ਸਾਹਿਬਾਨ, ਸਾਰਿਆਂ ਨੂੰ ਬੇਨਤੀ ਕਰਾਂਗਾ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ।